ਭੱਜ ਪੈਣਾ, ਫੜ ਲਾ ਉਹਨੂੰ।
ਤੇ ਜੇ ਗੈਰੀ ਭੱਜ ਪਿਆ ਤੇ ਮੈਂ ਮੂੰਹੋਂ ਭੈਣ ਹੋਇਆ।
ਮੋੜ ਲਾ।
ਭਜਾਈ ਆਜੋ ਬਈ ਮਿੱਤਰੋ, ਕਰਦੇ ਆ ਸਵਾਰੀ ਡੈਪਟੀ ਦੀ ਤੇ ਬੁਲੰਦ ਦੀ। ਟਾਈਮ ਤਕਰੀਬਨ ਸਵਾ ਛੇ ਹੋ ਗਏ ਸ਼ਾਮ ਦੇ, ਤੇ ਹੁਣ ਲੈ ਕੇ ਚੱਲਦੇ ਆ ਬੁਲੰਦ ਨੂੰ ਤੇ ਡੈਪਟੀ ਨੂੰ। ਆਜੋ ਪਾਉਣੇ ਆ ਕਾਠੀਆਂ ਕੁੱਠੀਆਂ।
ਕਰਾ ਕੇ ਲਿਆਵਾਂ।
ਮੇਰਾ ਤਾਂ ਦਿਲ ਧੜਕੇ, ਲੱਤਾਂ ਕੰਬਣ।
ਕਰਦਾ ਹੀ ਆਇਆ।
ਮੈਨੂੰ ਤਾਂ ਲਾ ਲਿਆ ਸੀ ਕੰਧ ਨਾਲ।
ਕੰਮ ਨਹੀਂ ਹੁੰਦਾ। ਪੇਂਡੂ ਜ਼ਿਮੀਦਾਰ ਵਾਲੇ ਨੇ ਹੁਣ ਨੀ ਉਹ ਅ, ਘੋੜਾ ਨੀਲਾ ਸੀਗਾ, ਲੋਕੀ ਉਹਨੂੰ ਸੜੀ ਆਖੀ ਜਾਣ।
ਹੂੰ।
ਇਹ ਉਹ ਤਾਂ
ਕੋਈ ਗੱਲ ਕਿਹੜੇ ਸੜਕ ਵਾਲੇ ਬੰਨੇ? ਉਹ ਯਾਰ ਉਧਰੋਂ ਦੂਜੇ ਪਾਸਿਓਂ ਖਾਲੇ ਵਾਲੇ ਪਾਸਿਓਂ, ਜਿੱਧਰ ਮੋਟਰ ਲੱਗੀ ਹੈ, ਖਾਲਾ ਨਹੀਂ ਜਾਂਦਾਗਾ ਮੇਨ ਜਿਹੜਾ ਆਪਣਾ ਵੱਡਾ ਖਾਲਾ। ਹੈਲੋ।
ਹੋ ਮਿੱਤਰੋ,
ਪੰਦਰਾਂ ਮਿੰਟ ਬਾਅਦ ਪੱਠੇ ਪਾਉਣੇ ਇਹਨੂੰ ਮੁੜ ਕੇ।
ਮਨੀ, ਤੂੰ ਨਾ ਇੱਥੇ ਖੜ ਜਾ।
ਨਹੀਂ, ਮੈਂ ਖੜਦਾ
ਛੋਟੀ ਚੱਕ ਲਾ ਬਾਪੂ ਆ।
ਤੇਰੇ ਵਿੱਚੇ ਮਣੀ ਭੜਕਾਤਾ, ਤੇ ਵਿੱਚੇ ਮਣੀ ਭੜਕਾਤਾ।
ਹੈਂ?
ਨਹੀਂ ਤਾਂ ਆਪਾਂ ਥੋੜਾ ਅੰਦਰ ਨਾ।
ਨਾ ਨਾ, ਦੋੜ ਹੀ ਨਹੀਂ ਯਾਰ।
ਨਹੀਂ, ਐਂ ਦੀ ਕੱਢ ਲਓ ਬਾਹਰ।
ਨਹੀਂ ਆਇਆ ਤਾਂ ਚਲੋ ਦਿੰਦਾ ਵਾ।
ਖੜ ਜਾ, ਇਧਰੋਂ ਮੈਨੂੰ ਮੋੜ ਕੇ ਲਿਆਉਂਦੇ ਅੰਦਰ।
ਹਾਂ ਯਾਰ, ਮੈਂ ਇੱਧਰ ਕੁਛ ਨਹੀਂ।
ਬਸ ਯਾਰ ਬਾਪੂ, ਸਾਹਮਣੇ ਚ ਨਹੀਂ।
ਕੀ ਹੈਗੀ ਆ ਇਹ?
ਉੱਤੋਂ ਜਿਹੜਾ ਲਾ ਬਸ।
ਤੋਰੀ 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 ਤੋਰੀ।
ਲੱਤ ਖਾਣੀ ਏ ਸਿੰਘ, ਸਿੰਘ ਉੱਤੋਂ ਦੀ ਮੋੜ ਲਈ ਸਿੰਘ, ਪਰਲੀ ਜਗ੍ਹਾ ਜੋ ਵਾਕਾਂ ਤੋਂ ਲੰਘਾਦਾ ਮੈਂ, ਖੜ ਜਾ ਤੈਨੂੰ। ਚਾ
ਲਾਲਾ ਨੂੰ ਨਗਰਿਆ। ਇਹ ਕਿੱਦੇ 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 ਕਿੱਦੇ।
ਲਓ ਮਿੱਤਰ, ਇੱਥੇ ਆ ਕੇ ਫੇਰ ਖੜ ਗਈ। ਇਹ ਯਾਦ ਕਰਦਾ ਮੈਨੂੰ ਸਿੰਘ। ਚਾ ਚਾ ਚੱਲ ਜੈਲਿਆ, ਕੱਲ ਤੋਂ ਓਏ ਜੈਲਿਆ, ਦਸ ਬਦਾਮ ਭਿਉਂ ਕੇ ਸ਼ੁਰੂ ਕਰ ਦੇ। ਮੈਨੂੰ ਲੱਗਦਾ ਜ਼ੋਰ ਪਰਖਿਆ ਜਾਣਾ ਮੇਰੇ ਵੀਰਿਓ। ਆਹੋ ਹੀ ਆ ਜੀ ਕੱਲ ਵਾਲਾ।
ਚੱਲ ਓਏ। ਹਾਂ ਕਿਵੇਂ ਆ? ਚਾ ਚਾ ਚਾ
ਘੇਰਿਆ।
ਕੀ ਚਕਾਉਣਾ?
ਨਾ ਨਾ
ਹਾਂ ਸਿੰਘ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੰਘ ਡਰਦਾ ਕਿਉਂ ਸਿੰਘ? ਭੱਜਦਾ ਨਹੀਂ ਸਿੰਘ, ਭੱਜ ਹਾਂ ਸਿੰਘ ਇੱਕ ਵਾਰੀ।
ਚੱਲ।
ਨਹੀਂ ਜੇ ਫੜ ਕੇ ਨਹੀਂ ਘੋੜੇ ਨੂੰ ਹਨਾ ਝੂਟਾ ਦਵਾਉਂਦੇ ਹੁੰਦੇ
ਹਾਂ ਹਾਂ, ਲਗਾਮ ਤਾਂ ਖਿੱਚ ਪੂਰਾ ਫੇਰ ਹੀ ਆ। ਸਿੰਘ ਕਿਵੇਂ ਲੱਗਿਆ ਵਲੌਗ? ਲਾਈਕ ਸ਼ੇਅਰ ਕਮੈਂਟ ਕਰ ਦੋ। ਤੇ ਉਹ ਆ ਗਿਆ ਬੁਲੰਦ, ਕਰੋ ਦਰਸ਼ਨ।
ਮੂੰਹੋਂ ਭੈਣ ਦੀ ਨਾ ਪਾਸੇ ਹੋਇਓ।
ਓਏ ਆਵਾਜ਼ਾਂ ਕਰਦਾ ਘੋੜਾ। ਮਿੱਤਰੋ ਓ ਵੇ ਲੈ ਗਿਆ, ਭਜਾਈਆ ਭਜਾਈਆ ਭਜਾਈਆ। ਲਓ ਮਿੱਤਰੋ ਕਰੋ ਦਰਸ਼ਨ ਮਾੜੇ ਜੇ ਬੁਲੰਦ ਦੇ। ਓਏ
ਫੜਦਾ ਯਾਰ, ਐ ਚੜਦਾ ਮੈਂ ਉੱਪਰ।
ਓਹੋ,
ਓਏ ਉਹਦੇ ਉੱਤੇ ਪੈਰ ਰੱਖ ਕੇ ਚੱਲ। ਮੈਂ ਵੀ ਏਦਾਂ ਹੀ
ਏਡੀ ਰਕਾਬ ਲੱਗੀ, ਪੈਰ ਧਰ ਕੇ ਚੜ ਜਾ ਉੱਤੇ।
ਮੈਂ ਵੀ ਏਦਾਂ ਹੀ ਉੱਤੇ ਆਉਂਦਾ ਹੁੰਦਾ ਪੈਰ ਰੱਖ।
ਓਹੋ, ਫਿਟੇ ਲਾਹਨਤ ਯੰਗ ਮੈਨ, ਫਿਟੇ ਲਾਹਨਤ ਯੰਗ ਮੈਨ।
ਉਧਰ ਗਈ।
ਯੰਗ ਮੈਨ ਰਕਾਬ ਗਵਾ ਲਈ ਐ।
ਫੜ ਜੀ ਇੱਕ ਮਿੰਟ ਓਏ।
ਯੰਗ ਮੈਨ, ਉਹ ਯੰਗ ਮੈਨ ਦਵਾਲ ਦੇ ਫਿਰ।
ਰੋਜੋ ਪਾ
ਚੱਲ ਚੱਲ, ਇਹ ਹੁਣ ਸਿਖਾ ਰਿਹਾ ਬੁਲੰਦ ਨੂੰ ਵੀ ਬੁਲੰਦ ਭੱਜਣਾ ਨਹੀਂ। ਸੀੜੀ ਦਾ ਫੜਾ, ਸੀੜੀ ਦਾ ਫੜ ਲਾ, ਤੂੰ ਬਣ ਗਿਆ ਜਾਉਣਾ ਮੋੜ।
ਅੱਡੀ ਦਾ ਮਾਰ ਫੇਰ ਹੀ ਤੁਰੂ।
ਛਿੜੀ ਕਿੱਧਰ ਗਈ ਓਏ? ਖੜ ਜਾ, ਮੈਂ ਤੋਰ ਕੇ ਵਿਖਾਵਾਂ।
ਲਗਾਮ ਢਿੱਲੀ ਛੱਡ ਗਾ, ਚੀਕਾਂ ਜ਼ਿਆਦੇ ਮਾਰਦਾ।
ਜਾਊਗਾ ਜਾਊਗਾ ਜਾਊਗਾ, ਚੱਲ
ਲਗਾਮ ਢਿੱਲੀ ਛੱਡ ਦੇ। ਜਾਣ ਦੇ ਜਾਣ ਦੇ ਜਾਣ ਦੇ।
ਜਾ ਜਾ। ਵਾਹ,
ਸਵਾਰ ਮਹਾ ਹੀ ਸੰਭਲਦਾ ਭਾਈ ਸਾਡਾ। ਤੇ ਅਸੀਂ ਨਵੇਂ ਸਵਾਰ ਆ, ਇੱਕ ਆ ਸਾਡਾ ਵੀਰ ਤੇ ਇੱਕ ਮੈਂ।
ਪਾਸੇ ਕਰਾਂ ਬੜਾ ਮੂਹਰੇ ਗੱਲ ਕਰਦੇ ਕੰਜਰ ਦਿਆ।
ਹੁਣ ਇੱਧਰ ਨੂੰ, ਹੁਣ ਪਿੱਛੇ ਨੂੰ ਹੀ ਜਾਣਾ।
ਓਏ ਪਿੱਛੇ ਨੂੰ ਜਾਣਾ ਇਹਨੇ।
ਪਿੱਛੋਂ ਅੱਕਾਂ
ਜਿਹੜੀ ਰੀਲ ਪਾਈ ਵੇਖੇ ਪਿੱਛੇ ਨੂੰ ਜਾਂਦਾ ਕਿੱਡਾ ਸੋਹਣਾ ਲੱਗਦਾ।
ਪੁੱਤ, ਉਧਰ ਨੂੰ ਚੱਲ, ਚੱਲ ਉਧਰ, ਚੱਲ ਉਧਰ।
ਪਰ ਇਹਨਾਂ ਵਾਰੀ ਵਾਰੀ ਬਹਿਣਾ ਰਹਿਣਾ ਤੇ
ਇਹ ਤੇ ਮੈਂ ਚਾਰ ਵਾਰ ਬਿਆ।
ਮੈਂ ਇੱਕ ਵਾਰੀ ਬੈਠਾ ਸੀ ਤੇ ਇੱਥੇ।
ਇਹਨੂੰ ਦੂਜੀ ਰੇਵੀਆ ਤੇ ਤੋਰੀਏ।
ਲਓ ਵੀ ਮਿੱਤਰੋ, ਸ਼ਾਮ ਦਾ ਮਾਹੌਲ ਆ ਤੇ ਬੁਲੰਦ ਲਈ ਫਿਰਦੇ ਆ। ਕਾਫੀ ਦਿਨਾਂ ਬਾਅਦ ਕੱਢਿਆ ਵਾ ਤੇ ਹੁਣ ਅੜੀ ਜੀ ਕਰਦਾ ਥੋੜੀ ਜੀ, ਲੱਗਦਾ ਦਸ ਬਦਾਮ ਭਿਉਣੇ ਪਿਆ ਕਰਨੇ ਆਪਾਂ ਨੂੰ ਵੀ।
ਛੱਡ ਛੱਡ ਇਹਨੂੰ।
ਆਣ ਦੇ।
ਲਗਾਮ ਪਰਲੀ ਖਿੱਚ ਕੇ ਰੱਖ, ਸਾਡੇ ਵੱਲ ਕੀ ਕਰਨ ਆਉਂਦਾ?
ਮੈਨੂੰ ਜਾਣ ਦੇ ਸਾਲਿਆਂ ਉਹਨੇ ਜਮੇ ਰੋਕ ਦੇਣਾ ਘੋੜਾ।
ਲਗਾਮ ਪਰਲੀ, ਖੱਬੀ ਲਗਾਮ ਖਿੱਚ, ਖੱਬੀ।
ਰੋਕਾਂ ਰੋਕਾਂ ਇੱਥੇ ਰੋਕਾਂ।
ਫੜਦਾ ਕਰਦੇ ਬ੍ਰੇਕਾਂ ਫਰੀ।
ਬੱਗੇ ਆ ਮੇਰਾ ਚੀ ਓ ਮੋਤੀ।
ਓਏ ਯਾਰ, ਨਾਲ ਨਹੀਂ ਸਾਹ ਹੁੰਦਾ ਏ।
ਬਸ ਘੋੜਿਆ।
ਆ ਵੇ ਆ ਵੇ ਆ ਵੇ।
ਇਹ ਸੋਹਣੀਏ ਜਮਾਨਾ ਬੇਈਮਾਨਾਂ ਦਾ ਕੁੜੇ।
ਟੋਲ ਪੀ ਕੇ।
ਆਓ ਜਾਂਦਾ ਜੀ।
ਹਾਲ ਉਹਨਾਂ ਰੇਵੀਆ ਦੇ ਸਵਾਲ ਹੁੰਦਾ।
ਚੱਲ
ਨਾ ਨਾ, ਮੈਂ ਆਪੇ ਭਜਾਊਂਗਾ ਤੈਨੂੰ ਕਿਹਾ। ਹੌਲੀ ਹੌਲੀ ਤੋਰਨ ਦੇ ਮੈਨੂੰ ਪਹਿਲਾਂ ਮੈਨੂੰ। ਚੱਲ।
ਦੇਖੀ ਐਂ ਕਰੀ ਜਾਂਦਾ ਉੱਤੋਂ ਦੀ।
ਨਾ ਦੇਖ ਕਾ।
ਉਹ ਤਾਂ ਮੈਂ ਹਿਸਾਬ ਮੈਂ ਮੈਨੂੰ ਜਾਣਨਾ ਪਹਿਲਾਂ, ਮੈਂ ਕਿਹੜਾ ਜਾਣਦਾ ਇਹਨੂੰ।
ਚੱਲ ਚੱਲ ਮੜਾ ਇਹਨੂੰ ਕਰ ਕੰਨ ਕੋਲ।
ਪਹਿਲੀ ਵਾਰ ਬੈਠਾ। ਹਾਂ, ਬੁਲਟ ਦਾ ਇਤਨਾ
ਬੱਗੇ
ਬੱਗਿਆ ਢਿੱਲੀਆਂ ਛੱਡ ਲਗਾ ਇਹਨੇ ਘਰੇ ਭੱਜ ਜਾਣਾ ਤੇਰੇ ਤੋਂ, ਇੱਧਰ ਨੂੰ ਲੈ ਆ।
ਲੈ ਵੀ ਮਿੱਤਰਾ, ਆਉ ਹੀ ਜਾਂਦਾ ਜੀ।
ਮੈਂ ਗਾਲਾ ਸੱਟਦਾ ਨਹੀਂ ਜਮਾਂ। ਮੇਰਾ ਮੈਨੂੰ ਜਮਾਂ ਨਹੀਂ ਸੁੱਟਿਆ। ਪਹਿਲਾਂ ਮੈਨੂੰ ਦੋ ਵਾਰੀ ਇਹਨੇ ਉਹ ਕੀਤਾ, ਚੈੱਕ ਕੀਤਾ ਇਹਨੇ ਪਹਿਲਾਂ ਵੀ ਭਾਈ ਨੂੰ ਸਿਰ ਡਿੱਗਦਾ ਤਾਂ ਨਹੀਂ, ਉਤਰਦਾ ਤਾਂ ਨਹੀਂ ਉੱਤੋਂ।
ਚੈੱਕ ਹੀ ਕਰਤਾ ਘੋੜਾ ਹੈਗਾ ਕੋਈ ਕਿ ਨਹੀਂ। ਆਓ ਜਾਂਦਾ ਜੀ। ਛੱਡ ਇਹਨੂੰ ਛੱਡ।
ਆ ਯਾਰ ਇਹਨੇ।
ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਤੇ ਅੱਜ ਸਵਾਰੀ ਕਰਦੇ ਆ ਬੁਲੰਦ ਦੀ, ਤੇ ਕਾਫੀ ਦਿਨਾਂ ਬਾਅਦ ਕੱਢਿਆ ਅੱਜ, ਤੇ ਕੱਲ ਨੂੰ ਕਰਾਂਗੇ ਆਪਾਂ ਡਿਪਟੀ ਦੀ ਤੇ ਬੁਲੰਦ ਦੀ। ਤੇ ਆਹ ਮੁੰਡਾ ਕਹਿੰਦਾ ਝੂਟਾ ਦਵਾ ਦਿਓ, ਤੈਨੂੰ ਦਵਾਉਣੇ ਆਪਾਂ ਝੂਟਾ। ਤੇ ਕੇਰਾ ਤੇ ਬਣੇ ਰਹੋ ਵੀਡੀਓ ਦੇ ਨਾਲ ਜੀ। ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਤੇ ਕਮੈਂਟ ਕਰ ਦਿਆ ਕਰੋ, ਤੁਹਾਡਾ ਕੁਝ ਨਹੀਂ ਜਾਂਦਾ। ਤੇ ਵਧੀਆ ਲੱਗਦੀ ਹੁੰਦੀ ਵੀਡੀਓ ਤਾਂ ਅੱਗੇ ਵੀ ਸ਼ੇਅਰ ਕਰਦੇ ਕਰੋ ਜੀ। ਤੇ ਆਪਣੀਆਂ ਵੀਡੀਓ ਸਾਰੀਆਂ ਘੋੜਿਆਂ ਤੇ ਹੁੰਦੀਆਂ ਵਾ, ਤੇ ਵਾਹਿਗੁਰੂ ਮਿਹਰ ਕਰੇ ਤੇ ਆਪਣੀਆਂ ਘੋੜੀਆਂ ਸੂਣ ਵਾਲੀਆਂ ਵਾ, ਤੇ ਆਪਾਂ ਜਲਦੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਕੋਲੇ। ਤੇ ਬਾਬਾ ਬੁੱਢਾ ਕਿਰਪਾ ਕਰੇ ਤੇ ਚੰਗੀਆਂ ਵਛੇਰੀਆਂ ਦੇ ਜਾਣ ਦੋਵੇਂ ਘੋੜੀਆਂ ਆਪਣੀਆਂ, ਤੇ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਾਂਗੇ। ਤੇ ਚਲੋ ਜੀ, ਬਹਾਉਣੇ ਆ ਮੁੰਡੇ ਨੂੰ ਤੇ ਫਿਰ ਚੱਲਦੇ ਆ ਘਰਾਂ ਨੂੰ। ਚੱਲ ਬਈ।
ਫੇਰ ਭੱਜ ਪੈਣਾ, ਫੜ ਲਾ ਉਹਨੂੰ,
ਤੇ ਜੇ ਗੈਰੀ ਭੱਜ ਪਿਆ ਤੇ ਮੈਂ ਜੁੱਤੀ ਬਹੁਤ ਫੇਰੂ।
ਮੋੜ ਲਾ।
ਤੇ ਤੁਹਾਡੇ ਮੈਂ ਫੇਰੂ, ਤੁਸੀਂ ਕਿਹਾ ਤੁਹਾਡੇ ਮੈਂ ਫੇਰੂ।
ਤੂੰ ਢਿੱਲੀ ਛੱਡ ਦੇ, ਢਿੱਲੀ ਛੱਡ ਦੇ, ਢਿੱਲੀ ਛੱਡ ਦੇ।
ਇੱਧਰ ਨੂੰ ਖਿੱਚ ਘੋੜਾ,
ਹਾਂ ਹਾਂ ਹਾਂ, ਖਿੱਚ, ਚੱਲ ਛੱਡ ਦੇ, ਢਿੱਲੀ ਛੱਡ ਦੇ।
ਆਹ ਕੋ ਸਾਹਿਬ ਕੀ ਕੋ ਸਾਹਿਬ? ਆਹੋ ਢਿੱਲੀ ਛੱਡ ਕੇ ਅੱਡੀਆਂ ਮਾਰ ਦੋਵੇਂ।
ਇੱਧਰ ਨੂੰ ਖਿੱਚ, ਇੱਧਰ ਨੂੰ ਖਿੱਚ, ਇੱਧਰ ਨੂੰ ਮੋੜ, ਐਨ ਮੂੰਹ ਕਰਾ ਲਾ, ਐਨ ਮੂੰਹ ਕਰਾ ਸੂਰ, ਚੱਲ।
ਬਾਬਾ ਤੋੜ ਤੇ ਲਗਾਮ ਢਿੱਲੀ ਛੱਡ ਦੇ, ਆ ਜਾਊਗਾ ਆਪੇ, ਆ ਜਾਊਗਾ, ਛੱਡ ਦੇ
ਹਾਂ, ਢਿੱਲੀ ਛੱਡ ਦੇ, ਬਸ ਢਿੱਲੀ ਛੱਡ ਦੇ।
ਆ ਬੱਤਾ ਹੀ ਬੁਲੰਦ,
ਬਸ ਨਹੀਂ ਓਏ ਗੁਰਕੀਰਤ,
ਢਿੱਲੀ ਛੱਡ ਦੇ ਲਗਾਮ, ਢਿੱਲੀ ਛੱਡ ਦੇ ਬਸ।
ਇੱਧਰ ਆ।
ਲਗਾਮ ਫੜ ਲਾ।
ਆਉਂਦੇ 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 ਬਸ ਸਿੱਧਾ ਆਉਂਦੇ, ਲਗਾਮਾਂ ਢਿੱਲੀਆਂ ਛੱਡ ਦੇ। ਮਾੜੀ ਜੀ ਕੱਸ ਲਾ, ਮਾੜੀ ਜੀ ਕੱਸ ਲਾ, ਭੱਜੂਗਾ।
ਜਦ ਰਾਹ ਤੇ ਚੜ ਜਾਣਾ,
ਕੋਈ ਨਹੀਂ, ਚੜ੍ਹ ਕੇ ਰਾਹ ਤੇ ਕੀ ਹੁੰਦਾ, ਜਿਹੜਾ ਪਹਾੜ ਚੜਨਾ।
ਭੱਜ ਪੈਣਾ ਉਦੋਂ, ਫੜ ਲਾ।
ਮੈਂ ਬਵਾਂ ਤੇਰੇ ਨਾਲ, ਦੋਵੇਂ ਚੱਲੀਏ,
ਇੱਥੇ ਬਹਿ ਜਾ, ਮੇਰੇ ਸਾਈਕਲ ਇੱਕ ਲਿਆਊਗਾ।
ਲੈਣਾ ਲੈਣਾ ਝੂਟਾ ਲੈਣਾ ਹੋਰ।
ਤੈਨੂੰ ਮੈਂ ਗਾਂਹ ਤਾਰ ਦੂੰਗਾ।
ਮੋੜੀ ਮਾੜਾ ਮੋੜੀ।
ਕਮਲੀ ਕਰੀ ਲੈਂਦੀ ਰਹੇ।
ਹੈਲੋ ਵੀਰੇ ਗੈਰੀ, ਸਾਈਕਲ ਵੀਰੇ ਤੇਰੀ ਇਹੀ ਨਹੀਂ ਲੈ ਕੇ ਆਉਣੀ।
ਆ ਦੱਸ ਦੇ
ਸਾਡੇ ਨਾਲ ਗੇੜੇ ਪਿਆ ਦਸ ਕੱਢਦਾ ਹੋਰ।
ਦਾ ਗੇੜੇ ਭਲਾ ਤੂੰ ਸਾਰੀ ਰਾਤ ਕੱਢੀ, ਕੋਈ ਚੱਕਰ ਨਹੀਂ।
ਹਾਂ,
ਆਹੋ ਬਾਪੂ ਤੂੰ ਗਾਲਾਂ ਲੈ ਲਈ।
ਨਹੀਂ ਇੱਧਰ ਦੀ ਇੱਧਰ ਹੀ ਚਲੇ ਜਾਣਾ।
ਆਹੋ ਇੱਧਰ ਇੱਧਰ ਲੰਘ ਜਾਣਾ।
ਸਾਹਮਣੇ ਓਏ, ਉਹ ਬਹੁਤ ਧੋਇਆ ਨਾ ਕਰ, ਧੋਇਆ ਘੱਟ।
ਹਾਂ
ਸਾਲਿਆ, ਹੁਣ ਬੱਸ ਕਰ, ਹਨੇਰਾ ਤਾਂ ਦੇਖ ਲੈ।
ਅੱਜ ਹੀ ਧੋਤਾ, ਅੱਜ ਕਿਉਂ ਹੋ ਗਿਆ ਹਫਤਾ, ਹਫਤਾ ਮੈਂ ਧੋਤਾ ਤਿੰਨਾਂ ਮਹੀਨਿਆਂ ਬਾਅਦ।
ਬਸ ਆਹ ਵੀ ਰੰਗ ਪੱਟਿਆ ਪਿਆ ਉਧਰ ਨੂੰ,
ਚੱਲ ਉੱਤਰ।
ਸਾਈਕਲ ਹੀ ਰੋਡ
ਲੱਤਾਂ ਮਰਾਏਗਾ।
ਮਿੱਤਰੋ ਚਿੱਟਾ ਘੋੜਾ ਤੇ ਕਾਲਾ ਘੋੜਾ।
ਤਾਰੀ ਓਏ, ਇਹਨੂੰ ਤਾਰੀ।
ਵੀਰੇ ਤਾਰੀ ਤੂਰੀ ਨਹੀਂ, ਉਹਨਾਂ ਤੋਂ ਮੈਨੂੰ ਝੂਟੇ ਨਹੀਂ ਲੈਣ ਦਿੱਤੇ, ਹੁਣ ਆਪੇ ਉਤਰ।
ਚੱਲ ਬਾਈ ਉੱਤਰ,
ਵੀਰ ਕੋਈ ਭਰਾ ਭਰੂ ਨਹੀਂ, ਹੁਣ ਤਾਂ ਭਲਾ ਚਾਚਾ ਜੀ ਕਹਿ ਲੋ।
ਚੱਲ ਉਤਾਰ, ਉੱਤਰ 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 ਉੱਤਰ।
ਨਹੀਂ ਨਹੀਂ ਉੱਤਰ ਜੂਗਾ ਚੋਬਰਾ, ਉੱਤਰ ਜੂਗਾ। ਤੇ ਤੂੰ ਤੂੰ ਸਭ ਤੋਂ ਵੱਡਾ ਬੇਸ਼ਰਮੀ, ਮੈਨੂੰ ਤਾਰ ਕੇ ਆ ਬਹਿ ਗਿਆ ਈ, ਤੂੰ ਤਾਂ ਰੱਜਣ ਵਾਲੀ ਸ਼ੈ ਹੀ ਨਹੀਂ।
ਥੋੜਾ ਟਾਈਮ ਹੀ ਜਾਂਦਾ ਯਾਰ
ਚਲਾਇਆ ਪੁੱਤ,
ਤਾਰ ਦੇ ਪਿੰਡੇ ਨੂੰ ਆਵੇ ਆ ਗਿਆ।
ਤੈਨੂੰ ਸਾਲਿਆ।
ਆ ਵੇ
ਚੱਲ ਨਾ ਨਾ ਨਾ, ਘੋੜੇ ਤੇ ਨਾ ਮਾਰੀ। ਚੱਲ ਚੱਲ।
ਲਓ ਵੀ ਮਿੱਤਰੋ ਤਾਰ ਲਿਆ ਜਵਾਕ, ਖੁਸ਼ ਆ ਪੂਰਾ?
ਹੋ ਜਾ।
ਚੱਲ ਹੁਣ ਕੱਲ ਨੂੰ ਨਹੀਂ। ਚਲੋ ਜੀ ਮਿੱਤਰੋ, ਆਹ ਸੀ ਆਪਣਾ ਵਲੌਗ ਤੇ ਬਸ ਚੱਲਦੇ ਆ ਘਰਾਂ ਘਰਾਂ ਨੂੰ।
ਜਿੱਦੇ ਇਹਦੇ ਕੰਨ ਕੋਲ ਦੀ ਲੰਘ ਗਈ ਨਾ, ਇਹਨੇ ਆਉਣੋਂ ਹਟ।
ਇਹਨੂੰ ਕਰਦੇ ਅੰਦਰ ਤੇ ਚੱਲਦੇ ਆ ਪਿੰਡਾਂ ਨੂੰ, ਤੇ ਬਣੇ ਰਹੋ ਚੈਨਲ ਦੇ ਨਾਲ। ਘੋੜੀਆਂ ਸੂਣ ਵਾਲੀਆਂ ਤੁਹਾਨੂੰ ਕਿਹਾ ਵੀਡੀਓ ਸਾਂਝੀਆਂ ਕਰਾਂਗੇ ਤੁਹਾਡੇ ਨਾਲ। ਤੇ ਬਸ ਆਪਾਂ ਪਾ ਦੇਣਾ ਜਾਨ ਸਰ।
ਪੂਰਾ ਆਨੰਦ ਆਇਆ, ਨਿਆਰੇ ਲਏ ਅੱਜ ਅਸੀਂ ਪੂਰੇ, ਪੂਰਾ ਸਵਾਦ ਆਇਆ। ਸਵਾਰੀ ਬਹੁਤ ਸੋਹਣੀ ਕਰਾਉਂਦਾ ਵਾ ਤੇ ਬਾਕੀ ਚਲੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਅਸੀਂ। ਤੇ
ਤੇ ਤੂੰ ਕੀ ਕਹਿਣ ਲੱਗਾ ਸੀ? ਮੈਂ ਵੀਡੀਓ ਕੱਟਤੀ ਸੀ ਵਿੱਚੋਂ ਬਈ।
ਮੈਂ ਕਹਿਣ ਲੱਗਾ ਸੀ ਆ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਹੌਸਲਾ ਅਫਜ਼ਾਈ ਕਰੋ ਮੁੰਡੇ ਦੀ ਤੇ ਵੱਧ ਤੋਂ ਵੱਧ ਸਪੋਰਟ ਕਰੋ ਯਾਰ, ਸਪੋਰਟ ਨਾਲ ਹੀ ਹੁੰਦਾ ਸਾਰਾ ਕੁਝ। ਬਾਕੀ ਸਾਡਾ ਸਵਾਰ ਜਾ ਰਿਹਾ, ਤੁਸੀਂ ਵੇਖ ਸਕਦੇ ਆ।
ਐ ਮਾਰੀ ਜਾਂਦਾ ਇਹ।
ਕਰਦਾ ਨਹੀਂ।
ਆਉਂਦੇ ਆਉਂਦੇ ਏਦਾਂ ਹੀ ਮਾਰ ਦੋ।
ਦੇਖੋ ਮਿੱਤਰੋ, ਮੁੜਕਾ ਚੈੱਕ ਕਰੋ।
ਏਦਾਂ ਹੀ ਮਾਰ ਦੋ, ਆਂਦੇ ਏਦਾਂ ਹੀ ਮਾਰ ਦੋ।
ਲਿਆ ਫੜਾ।
ਲਾ ਸੁੱਕਾ ਦੀਆਂ।
ਖੜ ਜਾ, ਮੈਂ ਮਾਰਦਾ ਨਹੀਂ।
ਕੱਲ ਨੂੰ ਆਉਂਗੇ ਸੁਬਹ।
ਹਾਂਜੀ, ਸੁਬਾਹ ਆਵਾਂਗੇ।
ਵਾਈਪਰ ਜਿਹੜਾ ਪਲਾਸਟਿਕ ਜਿਹਾ ਹੁੰਦਾ, ਐਡਾ ਕੀ ਹੁੰਦਾ, ਅੰਦਰ ਪਿਆ ਸੀ ਉਹਦਾ।
ਨੀਵਾਂ ਕਰ ਲਾ। ਆ ਹੁੰਦਾ ਜੀ ਪਿਆਰ। ਘੋੜੇ ਦਾ ਗੇੜਾ ਕਢਾ ਕੇ ਲਿਆਏ ਆ ਤੇ ਹੁਣ ਨਜ਼ਰ ਲਾਈ ਜਾਂਦੇ ਆ ਬੁਲੰਦ ਦੀ ਆਪਣੀ ਦੀ।
ਟਹਿਣੀ ਪਿਆ ਬੈਠ ਦੂੰ।
ਡੁੱਕ ਕੇ, ਡੁੱਕ ਕੇ, ਡੁੱਕ ਕੇ।